ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਤੁਹਾਨੂੰ Lakha Dairy Farme ਤੋਂ ਬਹੁਤ ਚੰਗੀ ਮੈਂਹ ਵਿਖਾਉਣ ਲੱਗੇ ਆ, ਨੀਲੀ ਰਾਵੀ ਪਾਕਿਸਤਾਨੀ। ਆਓ ਵੀਰ ਜੀ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਠੀਕ ਠਾਕ ਜੋ? ਕਿੰਨਾ ਕੁ ਭਰਾਵਾਂ ਦਾ ਮਾਣ ਸਤਿਕਾਰ ਮਿਲ ਰਿਹਾ?
ਬਹੁਤ ਹੀ ਵੀਰ ਪਿਆਰ ਬਖਸ਼ਣ ਡੇ ਆ ਚੈਨਲ ਨੂੰ, Lakha Dairy Farme ਨੂੰ, ਤੇ ਮੈਂ ਵੀਰ ਜੀ ਕਹਿ ਨਹੀਂ ਸਕਦੇ ਜਿੰਨਾ ਫੋਨ ਆਉਣ ਡਿਆ।
ਹਾਂ ਹਾਂਜੀ, ਠੀਕ ਹੈ ਜੀ।
ਵੀਰ ਜੀ ਰਾਤੀ ਗਿਆਰਾਂ ਵਜੇ ਫੋਨ ਹਟੇ ਸੀ ਤੇ ਸਵੇਰੇ ਚਾਰ ਵਜੇ ਚੁੱਕੇ ਨਹੀਂ ਜਾਂਦੇ ਵਿੱਚੋਂ ਕਈਆਂ ਵੀਰਾਂ ਦੇ ਕਹਿੰਦੇ ਫੋਨ ਨਹੀਂ ਚੁੱਕਦੇ, ਪਰ ਬੜੇ ਵੀਰ ਭਰਾ ਜਿਹੜੇ ਸਾਡੇ ਪਹਿਲੋਂ ਵੀ ਪਿਆਰ ਕਰਦੇ ਆ, ਹੁਣ ਵੀ ਜ਼ਿਆਦਾ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਅੱਜ ਫੇਰ ਚੰਗੀਆਂ ਮੱਝਾਂ ਦੋ ਭਾਣਾ ਲਿਆਂਦੀਆਂ ਆ, ਨਿੱਕੇ ਨਿੱਕੇ ਮੁੱਲ ਆ, ਪੂਰੇ ਵਧੀਆ ਗਰੰਡਰ ਮਈਆਂ ਘਰ ਚੋਂ ਫਿਰ ਕੇ ਲਿਆਂਦੀਆਂ ਸਵੇਰੇ, ਚੰਗੀਆਂ ਟੌਪ ਦੇ ਨਗੀਨੇ ਦਿਖਾਓ।
ਹਾਂਜੀ, ਠੀਕ ਹੈ ਜੀ।
ਰਾਤ ਦੀ ਮਹੀਂ ਸੂਈ ਜੋ ਮਗਰ ਕੱਟੀ ਆ ਨੀਲੀ ਦੀ।
ਵੇਖੋ ਵੀਰ ਜੀ, ਰਾਤ ਦੀ ਮੈਂਹ ਸੂਈ ਆ, ਕੱਟੀ ਮਗਰ ਆ, ਨਾੜੂ ਬਿਲਕੁਲ ਬੱਚੇ ਦਾ ਨਾਲ ਆ।
ਮੈਂ ਕਿਹਾ ਵੀਰ ਜੀ ਨੀਲੀ ਦਾ ਬੱਚਾ ਤੇ ਵਿਖਾਓ।
ਖੋਲੋ ਵੀਰ ਜੀ, ਮੈਂ ਕੱਟੀ ਆ ਗਈ। ਕੱਟੀਆਂ ਵਾਲੀਆਂ ਵੀਰ ਜੀ ਮਈਆਂ ਵਿਖਾਉਣ ਦੇ ਤੁਹਾਨੂੰ ਡਬਲ ਫਾਇਦਾ।
ਮਹੀਂ ਦਾ ਵੀਰ ਜੀ ਸੂਆ ਤੀਜਾ, ਜਦੋਂ ਡਿਟੇਲਸ ਦੇਖੋ ਪਹਿਲਾਂ ਪੁੱਛੋ ਸਾਰੀ।
ਹਾਂਜੀ ਹਾਂਜੀ
ਤੀਜਾ ਸੂਆ ਮਹੀਂ ਦਾ ਜੋ, ਦੂਜੇ ਸਹੀ ਮਹੀਂ ਨੇ ਤੇਰਾਂ ਕਿਲੋ ਦੁੱਧ ਗਰੰਟੀ ਨਾਲ ਦਿੱਤਾ ਆ, ਤੇ ਐਰਕਾ ਮਹੀਂ ਬਹੁਤਾ ਨਹੀਂ, ਚੌਦਾਂ ਕਿਲੋ ਦੁੱਧ ਪਾਣੀ ਵਾਂਗੂ ਮਹੀਂ ਦਊਗੇ, ਪਾਣੀ ਵਾਂਗੂ।
ਹਾਂਜੀ, ਦਓਗੀ ਵੀਰ ਜੀ। ਖੋਲੋ ਵੀਰ ਜੀ।
ਸਾਡੇ ਕੋਲ ਵੀਰ ਜੀ ਗਈ ਆ ਤੋਕੜ ਕਬਣ ਪੰਜਾਂ ਮਹੀਨਿਆਂ ਦੀ, ਅੱਠ ਕਿਲੋ ਦੁੱਧ ਹੀ ਮਹੀਂ ਥੱਲੇ,
ਰਿਕਾਰਡ ਵਾਲੀ ਮੈਂ ਵੇਖੋ ਵੀਰ ਜੀ,
ਬਹੁਤ ਹੀ ਚੰਗੀ।
ਬਹੁਤ ਚੰਗੀ ਮੈਂ। ਸਾਡੇ ਵੀਰ ਜੀ ਜਿੰਨੀਆਂ ਵੀ ਮਈਆਂ ਵੇਖੋ, ਚਿੱਟੀਆਂ ਅੱਖਾਂ ਦੀਆਂ ਮਈਆਂ।
ਖਾਓ ਵੀਰ, ਆਹ ਵੇਖ ਲਓ ਵੀਰ ਜੀ, ਚਿੱਟੀਆਂ ਦੋਵੇਂ ਬੰਨੇ ਵੇਖ ਲਓ ਮਈਆਂ ਦੀ ਕਰਤੂਤ ਵੇਖੋ ਵੀਰ ਜੀ, ਮਹੀਂ ਥੱਲਾ ਵਿਖਾਓ, ਵੇਖੋ ਪੰਡਾ ਪਾਈ ਫਿਰਦੀ ਰੇ ਰਾਤ ਦੀ ਸੂਈ ਆ।
ਹਾਂਜੀ, ਨਸਲੀ ਮੈਂ ਵੇਖੋ ਮੈਂ ਇਹ ਵਾਹ ਜੀ ਵਾਹ, ਕਿੱਥੋਂ ਵੀਰ ਜੀ ਲਿਆਉਂਦੇ ਇਹੋ ਜਿਹੀਆਂ ਮਈਆਂ ਕੱਢ ਕੇ?
ਵੀਰ ਜੀ ਇਦਾਂ ਹੀ ਦਲਾਲ ਭਰਾ ਬੜੇ ਪੁਰਾਣੇ ਆ, ਤੀਹ ਸਾਲ ਹੋ ਗਏ ਵੀਰ ਜੀ ਵਪਾਰ ਕਰਨ ਡਿਆ ਸਾਡਾ ਡੈਡੀ ਜੀ, ਤੇ ਗਾੜੀ ਸਾਨੂੰ ਦਸ ਦਸ ਸਾਲ ਹੋ ਗਏ ਪਿਆਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਐਦਾਂ ਦੇ ਨਗੀਨੇ ਦਲਾਲਾਂ ਪਹਿਲਾਂ ਪੁੱਟ ਕੇ ਰੱਖੇ ਹੁੰਦੇ ਆ।
ਬਹੁਤ ਚੰਗੀ ਮੈਂ ਵੇਖੋ ਵੀਰ ਜੀ, ਕੱਲਾ ਕੱਲਾ ਥਣ ਲੱਗਾ ਮੈਂ ਨੂੰ।
ਨਹੀਂ ਵੀਰ ਜੀ, ਮੈਂ ਕਿਹਾ ਨਿੱਕਾ ਜਿਹਾ ਨਿਆਣਾ ਹੀ ਭਾਵੇਂ ਚੋਲੇ ਮਹੀਂ ਨੂੰ, ਤੇ ਮਹੀਂ ਵੀ ਬਹੁਤੀ ਨਹੀਂ ਔਸਤ ਦਿੰਦੇ।
ਹਾਂਜੀ ਹਾਂਜੀ,
ਚੌਦਾਂ ਕਿਲੋ ਮਹੀਂ ਠੰਡਾ ਕਰਕੇ ਦੁੱਧ ਦਊ, ਗਰੰਟੀ ਮਹੀਂ ਦੀ ਫੁੱਲ।
ਠੀਕ ਹੈ ਵੀਰ ਜੀ।
ਕਈ ਵੀਰ ਕਹਿੰਦੇ ਗਰੰਟੀ, ਫੁੱਲ ਗਰੰਟੀ ਲਿਖ ਕੇ ਦਵਾਂਗੇ।
ਵੇਖੋ ਮੈਂ ਵੀਰ ਜੀ, ਮੈਂ ਤਾਂ ਥਣ ਲਿਆ ਵਾ।
ਇੱਧਰ ਇੱਧਰ ਵੀਰ ਥੱਲਾ ਵਿਖਾ, ਇੰਨੇ ਨਹੀਂ ਦੇਣਾ ਤੇ ਕਿੰਨੇ ਦੇਣਾ?
ਵਾਹ ਵਾਹ।
ਹੁਣ ਇੰਨੇ ਦੀਆਂ ਚੱਡੀਆਂ ਨੂੰ ਚੌਦਾਂ ਪੰਦਰਾਂ ਦੱਸੀ ਜਾਵਾਂਗੇ, ਉਹ ਗੱਲ ਗਲਤ ਆ।
ਹਾਂਜੀ, ਬਾਕੀ ਵੀਰ ਜੀ ਮੈਂ ਦੱਸਦੀ ਆ, ਬਹੁਤੀਆਂ ਸਿਫਤਾਂ ਕਰਨ ਦੀ ਕੋਈ ਗੱਲ ਨਹੀਂ ਆ, ਮੈਂ ਦੱਸਦੀ ਵੀ ਮੈਂ ਹੈਗੀ ਆ।
ਜੇ ਉਹ ਅੱਠ। ਹਾਂਜੀ,
ਵੇਖੋ ਮੈਂ ਦਾ ਲੇਵਾ ਅਗਲੇ ਬੰਨੇ ਵੇਖੋ, ਲੇਵੇ ਦਾ ਡੱਬ ਜਿਹੜੀ ਮੈਂ ਦਾ ਲੇਵਾ ਵੇਖੋ ਵੀਰ ਜੀ, ਫੁੱਟ ਫੁੱਟ ਮੈਂ ਪਛਾਣ ਨੂੰ ਆਈ ਆ। ਦੱਸੋ ਵੀਰ ਜੀ ਕੀ ਮੁੱਲ ਆ?
ਮੁੱਲ ਜਿਹਦੀ ਵੀ ਜਿੰਨਾ ਮਰਜ਼ੀ ਮੰਗੀ ਜਾਈਏ, ਹੁਣ ਆਪਣਾ ਚੈਨਲ ਆ ਵੀਰ ਜੀ, ਤੇ ਆਪਾਂ ਤੁਹਾਨੂੰ ਪਤਾ ਨਵਾਂ ਨਵਾਂ ਕੰਮ ਹੈ, ਚੜਾਉਣਾ ਹੈ ਕੰਮ ਨੂੰ, ਵਧਾਉਣਾ ਵੀ, ਲੰਮਾ ਚਿਰ ਕੰਮ ਚਲਾਉਣਾ YouTube ਦਾ ਵੀ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਦੱਸਿਓ। ਹਾਂਜੀ ਹਾਂਜੀ,
ਹਾਂ ਤੇ ਨਾ ਵੀਰ ਜੀ ਪਚਾਨਵੇਂ ਹਜ਼ਾਰ ਛੱਡ ਦਾਂਗੇ,
ਹੋਰ ਮਾਨਤਾਨ ਕਰ ਦਿਓ।
ਤਰਾਨਵੇਂ ਦੀ ਦੇ ਦਾਂਗੇ, ਤਰਾਨਵੇਂ ਦੀ ਦੇ ਦਾਂਗੇ ਵੀਰ ਜੀ।
ਤਰਾਨਵੇਂ ਹਜ਼ਾਰ ਦੀ। ਵੇਖੋ ਵੀਰ ਕਹਿੰਦਾ ਤਰਾਨਵੇਂ ਹਜ਼ਾਰ ਦੀ ਝੋਟੀ, ਪਰ ਬਹੁਤ ਚੰਗੀ ਮੈਂ ਜਿਹਨੂੰ ਕਹਿੰਦੇ ਵੀਰ ਜੀ, ਦੁੱਧ ਵਾਲੀ ਝੋਟੀ ਆ। ਠੀਕ ਹੈ।
ਤੇ ਇੱਕ ਆਹ ਵੀਰ ਜੀ ਲੋਹੀ ਝੋਟੀ, ਦੂਜਾ ਸੂਆ, ਤਿੰਨ ਚਾਰ ਦਿਨ ਖਾਦੀ, ਇਹਦੀਆਂ ਅੱਖਾਂ ਅੱਖਾਂ ਚੈੱਕ ਕਰਾਓ, ਲੋਹੀ ਜੋ।
ਹਾਂਜੀ, ਗੱਬਣ ਜੋ ਵੇਖੋ ਲੋਈ ਝੋਟੀ, ਵੀਰ ਕਹਿੰਦਾ ਬਹੁਤ ਚੰਗੀ ਝੋਟੀ।
ਇਧਰ ਚਮਕ ਚੁਮਕ ਵਿਖਾਓ ਇਹਦੀ
ਵਿਖਾਓ। ਕਿੰਨੇ ਦਿਨ ਖੜਦੀ ਵੀਰ ਜੀ?
ਵੀਰ ਜੀ। ਅਰੇ ਬਹੁਤੇ ਪੰਜ ਛੇ ਦਿਨ ਲੈ ਲਈ ਝੋਟੀ, ਪਹਿਲੇ ਸੂਏ ਦਸ ਕਿਲੋ ਦਾ।
ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ? ਠੀਕ ਹੈ, ਖੋਲੋ ਵੀਰ ਜੀ।
ਲੋਹੀ ਝੋਟੀ, ਬਿੱਲੀਆਂ ਅੱਖਾਂ, ਬੋਲੀ ਬਿੱਲਿਓ।
ਹਾਂਜੀ, ਖੋਲੋ।
ਇਹ ਵੀ ਵੀਰ ਜੀ ਚੰਗੀ ਆ ਝੋਟੀ, ਭਾ ਭਾਣਾ ਲਈ ਭਾਣਾ ਹੀ ਦੇ ਦੇਣੀ ਆਪਾਂ ਇੱਥੋਂ।
ਬਹੁਤ ਚੰਗੀ ਝੋਟੀ ਹੈ, ਨੀਲੀ ਰਾਵੀ ਚ ਆਉਂਦੀ ਹੈ, ਪਾਕਿਸਤਾਨੀ ਨੀਲੀ ਚ ਆਉਂਦੀ। ਮੈਂ
ਵਿਖਾਓ ਇਹਦਾ ਵੀ ਥੱਲਾ ਥੱਲਾ
ਇਹ ਝੋਟੀ ਦਿਨ ਲੈ ਜੂ ਹਫਤਾ, ਪਰ ਝੋਟੀ ਬਣੂ ਬੜੀ।
ਵੀਰ ਜੀ, ਪੂਰੀਆਂ ਬਰੀਕੀਆਂ ਵਾਲੀ ਝੋਟੀ, ਸਿੰਗ ਸੁੰਗ ਚੈੱਕ ਕਰਾ ਦੋ ਵੀਰ ਮੇਰਾ, ਕੋਈ ਕਾਲੀ ਨਹੀਂ ਆ।
ਹਾਂ, ਬਿਲਕੁਲ ਸਿੰਘ ਨਿੱਕਾ ਸਿੰਘ ਲੱਗਾ ਮੈਂ।
ਵੇਖੋ ਦੰਦਾਂ ਚੋਂ ਛੇ ਦੰਦ ਜੋ ਜੇ, ਛੇ ਦੰਦ ਵੀਰ ਜੀ,
ਛਿੱਗੀ ਜੋ। ਠੀਕ ਹੈ, ਲੈ ਜਾਓ।
ਹਜੇ ਤਾਰੀ ਹੈ ਵੀਰ ਜੀ, ਸੰਗਲ ਪਿਆ ਔਲ ਜੀ ਕਰਦੀ ਸੰਗਲ।
ਹਾਂ, ਕਲਿਆਰੇ ਦੀ ਥੋੜੀ ਜਿਹੀ ਔਲ ਕਰਦੀ। ਵੇਖੋ ਇਹ ਥਣ ਤੁਹਾਨੂੰ ਬਹੁਤ ਚੰਗਾ ਕੱਲਾ ਕੱਲਾ ਥਣ ਲੱਗਾ ਝੋਟੀ ਨੂੰ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਜੋ?
ਇੱਕੋ ਮੁੱਲ ਵੀਰ ਜੀ ਬਾਨਵੇਂ ਦੀ ਦੇ ਦਾਂਗਾ, ਹਾਂ ਕਰਦਾ ਇਕਾਨਵੇਂ ਦੀ ਦੇ ਦਾਂਗੇ।
ਹਾਂਜੀ, ਬਾਨਵੇਂ ਹਜ਼ਾਰ ਦੀ। ਠੀਕ ਹੈ ਵੀਰ ਜੀ, ਬਹੁਤ ਚੰਗੀ ਝੋਟੀ ਆ।
ਇਕਾਨਵੇਂ ਹਜ਼ਾਰ ਚ ਹਾਂ ਨਾ ਹੀ ਇਕਾਨਵੇਂ ਦੀ।
ਇਕਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਝੋਟੀ ਦੇ ਦਾਂਗੇ, ਪਰ ਝੋਟੀ ਬਹੁਤ ਚੰਗੀ।
ਵੇਖ ਲਓ ਥੱਲਾ ਤੋਂ ਅੱਜ ਦਾ ਅੱਜ ਦਾ ਬਾਜ਼ਾਰ ਵੇਖ ਲੈਣ, ਭਾਵੇਂ ਪਰਸੋਂ ਦਾ ਵੇਖ ਲੈਣ, ਭਾਵੇਂ ਜਦੋਂ ਦਾ ਮਰਜ਼ੀ ਕੱਢ ਲੈਣ, ਦੋ ਦੋ ਹਜ਼ਾਰ ਹੀ ਲੈਣਾ ਨਫਾ।
ਹਾਂਜੀ, ਥਾਣਾ ਦੀ ਤੇ ਪਿੱਛੇ ਦੀ ਵੀਰ ਜੀ ਸਾਡੀ ਗਰੰਟੀ ਹੋਊਗੀ।
ਹਾਂਜੀ।
ਵੇਖੋ ਝੋਟੀ ਦਾ ਥਣ, ਸਿੰਗ ਸੁੰਗ ਲਾਗੇ ਲਾਗੇ ਵਿਖਾ ਦਿੰਦੇ ਤੁਹਾਨੂੰ ਕੈਮਰਾ। ਠੀਕ ਹੈ, ਹੋਰ ਕੋਈ ਵੀਰ ਜੀ ਕਹਿਣਾ ਚਾਹੋਗੇ?
ਹੋਰ ਵੀਰ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਮੋਬਾਈਲ ਨੰਬਰ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਚਾਰ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ।
ਹਾਂਜੀ ਹਾਂਜੀ,
ਤੇ ਵੱਧ ਤੋਂ ਵੱਧ ਸਪੋਰਟ ਕਰੋ Lakha Dairy Farme ਨੂੰ ਵੀਰ ਜੀ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਾਗੋ ਬੰਨਿਓ, ਜਿਹੜੇ ਡੰਗਰ ਵੀ ਘਰਾਂ 'ਚ ਹੁੰਦੇ ਭਾਣਾ ਵੀ ਪਾਇਆ ਕਰਾਂਗੇ ਵੀਡੀਓ ਦੇ ਵਿੱਚ, ਕਿਉਂਕਿ ਸੱਜਣਾ ਮਿੱਤਰ ਬੜੇ ਫੋਨ ਆਉਂਦੇ, ਪਰ ਅਸੀਂ ਆਖਿਆ ਬੜਾ ਹੌਲੀ ਹੌਲੀ ਕੰਮ ਚੱਲਣਾ।
ਵੱਧ ਤੋਂ ਵੱਧ ਵੀਡੀਓ ਪਾਇਆ ਕਰਾਂਗੇ ਹੁਣ ਸੱਜਣਾ ਦੀ। ਹਾਂਜੀ
ਤੇ ਭਾਣਾ ਦੱਸ ਕੇ ਵੀਰ ਜੀ ਦੱਸਾਂ, ਇਹ ਜਿੱਥੇ ਵੀ ਜਾਵਾਂਗੇ ਨਾ ਵੀਡੀਓ ਬਣਾਉਣ ਚਾਹੇ ਪਾਉਣ, ਏਦਾਂ ਹੀ ਡਾਇਰੈਕਟ ਹੀ ਦੱਸਿਆ ਕਰਨਾ ਵੀ ਇੰਨੇ ਦੀ ਮਹੀਂ ਤੇ ਇੰਨੇ ਦੀ ਪਾ ਪਾ।
ਹਾਂਜੀ, ਚੰਗੇ ਪਸ਼ੂ ਵਿਖਾਇਆ ਕਰਾਂਗੇ, ਚੰਗੇ ਦੁੱਧ ਵਾਲੇ।
ਹਾਂਜੀ ਚਲੋ
ਵੇਖੋ ਵੀਰ ਜੀ, ਫੇਰ ਇੱਕ ਵਾਰੀ ਆ ਮੈਂ ਵੇਖ ਲਓ, ਬਹੁਤ ਰਿਕਾਰਡਰ ਮੈਂ ਆ, ਜਿਹਨੂੰ ਰਿਕਾਰਡ ਵਾਲੀ ਮੈਂ ਕਹਿੰਦੇ ਆ।
ਚਲੋ ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ।